ਨਾ ਗਗੜੇ ਵਾਲਾ ਵੀ ਆ ਗਿਆ ਅਰਜਨ ਮੈਲੀ ਕੌਣ ਟਿਕਾਣੇ ਗੱਲ ਹੁੰਦੀ ਟਿਕਾਣੇ ਆਹ ਮੁੰਡੇ ਕਹਿੰਦੇ ਬਾਢੇ ਵਾਲੇ ਟੇਕ ਤਾਂ ਮੱਥਾ ਪਲਵਾਨ ਖੇਡ ਮੈਦਾਨ ਦੇ ਵੱਲ ਆ ਗਿਆ ਫਰੰਦੀਪੁਰੀਆ ਗੋਪੀ ਆ ਇੱਕ ਵਾਰੀ ਤਾੜੀ ਤੂੜੀ ਦੇ ਮਾਰੋ ਜ਼ੋਰਦਾਰ ਗਰਾਉਂਡਾਂ ਦੇ ਵਿੱਚ ਕਹਿੰਦੇ ਆਏ ਆ ਜਿਵੇਂ ਸੰਜੇ ਦੱਤ ਦੀ ਹੁੰਦੀ ਆ ਉਹ ਜਿਵੇਂ ਸੰਜੇ ਦੱਤ ਦੀ ਹੁੰਦੀ ਆ ਇਹ ਸਾਡਾ ਪਹਿਲਵਾਨ ਆ ਮੇਰੇ ਮਿੱਤਰੋ ਗੋਪੀ ਫਰੰਦੀਪਰੀ ਗੋਪੀ ਬਾਈ ਵੈਲਕਮ ਹੈ ਜੀ ਆਇਆਂ ਨੂੰ ਆਖਾਂਗੇ ਲੈ ਵੀ ਗੋਪੀ ਬਾਈ ਕਹਿੰਦਾ ਮੈਂ ਸਾਰੀ ਸੰਗਤ ਤੋਂ ਮਾਫੀ ਮੰਗਦਾ ਵੀ ਸਰੀਰ ਸੈੱਟ ਨਹੀਂ ਇਸੇ ਕਰਕੇ ਮੈਂ ਖੇਡ ਨਹੀਂ ਰਿਹਾ ਸੋ ਮਜਬੂਰੀਆਂ ਪਣ ਜਾਂਦੀਆਂ ਲਗਾਤਾਰ ਮੇਲੇ ਖੇਡ ਰਿਹਾ ਤੇ ਬਾਈ ਕਹਿੰਦਾ ਵੀ ਅੱਜ ਥੋੜਾ ਸਰੀਰ ਨਹੀਂ ਸੈੱਟ ਤਾਂ ਕਰਕੇ ਨਹੀਂ ਖੇਡ ਰਿਆ ਮਾਫੀ ਚਾਹਣਾ ਲੈ ਵੀ ਗੋਪੀ ਦਰਸ਼ਕ ਵੀਰਾਂ ਦੇ ਨਾਲ ਦੋ ਸ਼ਬਦ ਸਾਡੇ ਕਰਦੀ ਭਰਾਣ ਕੇ ਮੈਂ ਤੇ ਸਤਿ ਸ਼੍ਰੀ ਅਕਾਲ ਜੀ ਸਾਰੇ ਬ੍ਰੋਦਰ ਮੇਰੀ ਬੇਹੰਤੀਆ ਵੀਰ ਜੀ ਮੈਂ ਠੀਕ ਨਹੀਂ ਆ ਇਹ ਤੇ ਮੈਂ ਜ਼ਰੂਰ ਖੇਡਣਾ ਤੁਸੀਂ ਬੜਾ ਪਿਆਰ ਕਰਦੇ ਜੇ ਇਤਾਂ ਹੀ ਪਿਆਰ ਕਰਦੇ ਰਹੋ ਲਵ ਯੂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ